ਠੀਕ ਹੈ।
ਤੁਹਾਡੇ ਪੁੱਤਰ ਨੂੰ ਵੀ ਟਿਕਟ ਨਹੀਂ ਮਿਲੀ, sultanpur lodhi ਤੋਂ ਦਾਅਵਾ ਕਰ ਰਹੇ ਸੀਗੇ, ਉੱਥੇ ਤਾਂ ਨਹੀਂ ਹਿਲਜੁਲ ਹੋ ਸਕਦੀ?
ਨਹੀਂ, ਉੱਥੇ ਕੋਈ ਹਿਲ ਡੁਲ ਨਹੀਂ ਹੈ, ਡੋਲ ਅਡੋਲ ਆ।
ਜੀ ਜੀ
ਬਿਲਕੁਲ ਅਡੋਲ ਹੈ। rana inder pratap singh ਲੱਗਾ ਆ।
ਜੀ।
ਔਰ ਲੜੇਗਾ।
ਮੈਦਾਨ ਚ ਆਉਣਗੇ?
ਲੜੇਗਾ ਯਾਰ, ਮੈਦਾਨ ਚੋਂ ਭੱਜਿਆ ਹੀ ਨਹੀਂ।
ਸਰ, ਕਾਂਗਰਸ ਨੇ ਟਿਕਟ ਦਿੱਤੀ ਆ ਸੁਖਪਾਲ ਖਹਿਰਾ ਨੂੰ ਜੇਲ੍ਹ 'ਚ ਬੈਠੇ ਹੋਏ ਨੂੰ, ਕੀ ਕਹਿਣਾ ਚਾਹੁੰਦੇ ਹੋ?
ਆਹੋ, ਸਤਿੰਦਰਪਾਲ ਸਿੰਘ ਹੈ ਨਾ, ਜੇਲ੍ਹ 'ਚ ਹੀ ਦੇ ਦਿਓ, ਸਲਾਖਾਂ ਪਿੱਛੋਂ ਲੜ ਪਏਗਾ।
ਜੀ ਜੀ thank you.
ਲੋਕਾਂ ਨੂੰ ਪਹਿਲੇ ਦਿਨ ਤੋਂ ਕਿਹਾ ਸੀ ਕਿ ਇਲੈਕਸ਼ਨ ਲੜਨੀ ਆ ਤੇ ਚਾਹੇ ਟਿਕਟ ਤੇ ਚਾਹੇ ਆਜ਼ਾਦ, ਤੇ ਟਿਕਟ ਦਾ ਫੈਸਲਾ ਕਾਂਗਰਸ ਪਾਰਟੀ ਨੇ ਕਰਤਾ ਤੇ ਹੁਣ ਮੈਂ ਸੁਲਤਾਨਪੁਰ ਦੇ ਲੋਕਾਂ ਨਾਲ ਖੜਾ ਤੇ ਇਲੈਕਸ਼ਨ ਲੜਨੀ ਆ।
ਜਿਹੜੀ ਇਲੈਕਸ਼ਨ ਤੁਸੀਂ ਲੜਨ ਜਾ ਰਹੇ ਹੋ, ਕੈਪਟਨ ਦੀ ਪਾਰਟੀ ਵੱਲੋਂ ਵੀ ਹੋ ਸਕਦਾ ਜਾਂ ਆਜ਼ਾਦ ਹੀ ਲੜਦੇ?
ਸਿਰਫ ਤੇ ਸਿਰਫ ਆਜ਼ਾਦ, ਕਿਸੇ ਪਾਰਟੀ ਵੱਲੋਂ ਨਹੀਂ। ਸੁਲਤਾਨਪੁਰ ਦੇ ਲੋਕ ਮੇਰੀ ਪਾਰਟੀ ਨੇ।
ਹੁਣ ਪੱਕਾ ਹੋ ਗਿਆ ਕਿ ਤੁਸੀਂ ਆਜ਼ਾਦ ਲੜਨਾ ਹੀ ਲੜਨਾ?
101%।
ਮੈਂ ਸਭ ਤੋਂ ਪਹਿਲਾਂ ਤੇ ਗੁਰੂ ਨਾਨਕ ਸਾਹਿਬ ਦਾ, ਗੁਰੂ ਸਾਹਿਬ ਦਾ, ਪਰਮਾਤਮਾ ਦਾ ਧੰਨਵਾਦ ਕਰਨਾ ਚਾਹੁੰਦਾ ਜਿਨ੍ਹਾਂ ਨੇ ਕਿਰਪਾ ਕੀਤੀ, ਔਰ ਦੂਸਰਾ ਹਾਈ ਕਮਾਂਡ ਦਾ, ਸਾਡੀ ਦਾ, ਕਾਂਗਰਸ ਪਾਰਟੀ ਦਾ, ਸਾਰਿਆਂ ਦਾ ਹੀ, ਜਿਨ੍ਹਾਂ ਨੇ ਇਸ ਕਾਬਲ ਸਮਝਿਆ, ਭਰੋਸਾ ਜਤਾਇਆ ਔਰ ਮੈਨੂੰ ਉਮੀਦਵਾਰ ਬਣਾਇਆ। ਮੈਂ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦਾ ਔਰ ਉਹਨਾਂ ਦੇ ਕੁਛ ਦੇਖ ਕੇ ਵੀ ਜਿਹੜਾ ਇਹ ਭਰੋਸਾ ਜਤਾਇਆ ਤੇ ਮੈਂ ਉਹਨਾਂ ਦੇ ਉਮੀਦਾਂ 'ਤੇ ਖਰਾ ਉਤਰੂੰਗਾ ਔਰ ਇਹ ਸੀਟ ਜਿੱਤ ਕੇ ਕਾਂਗਰਸ ਪਾਰਟੀ ਝੋਲੀ 'ਚ ਪਾਵਾਂਗਾ।
ਕਿਹੜੇ ਕਿਹੜੇ ਮੁੱਦੇ ਲੈ ਕੇ ਹੁਣ ਤੁਸੀਂ ਲੋਕਾਂ ਵਿੱਚ ਜਾਓਗੇ, ਕੀ ਲੋਕਾਂ ਨੂੰ ਤੁਸੀਂ?
ਮੁੱਦੇ ਲੋਕਾਂ ਨੂੰ ਪਤਾ ਹੀ ਹੈ, ਹਰ ਪਿੰਡ ਦੇ ਵਿੱਚ ਜਿਹੜਾ ਜਿੰਨਾ ਵਿਕਾਸ ਐਤਕੀ ਹੋਇਆ 5 ਸਾਲਾਂ ਦੇ ਵਿੱਚ, ਉਹ ਪਿੰਡਾਂ ਪਿੰਡੀ ਜਾ ਕੇ ਲੋਕਾਂ ਤੋਂ ਜਾ ਕੇ ਪਤਾ ਲੱਗਦਾ, ਘਰੋਂ ਘਰੀ ਜਾ ਕੇ ਪਤਾ ਲੱਗਦਾ ਵੀ ਕਿੰਨਾ ਜਿਹੜਾ ਲੋਕੀ ਉਸ ਚੀਜ਼ ਨੂੰ ਜਿਹੜਾ ਐਪਰੀਸ਼ੀਏਟ ਕਰ ਰਹੇ ਆ ਔਰ ਬੜਾ ਵਧੀਆ ਮਾਹੌਲ ਆ, ਬੜਾ ਵਧੀਆ ਜਿਹੜਾ ਪੰਜਾਬ ਦੇ ਵਿੱਚ ਹੀ ਦੁਬਾਰਾ ਕਾਂਗਰਸ ਦੀ ਸਰਕਾਰ ਬਣਨ ਜਾ ਰਹੀ ਆ ਔਰ ਇਹ ਵੀ ਸੀਟ ਜਿਹੜੀ ਆ ਉਹ ਵਿਕਾਸ ਦੇ ਮੁੱਦੇ ਤੇ ਹੀ ਜਿੱਤਾਂਗੇ।
ਇੱਕ rana inder pratap singh ਵੱਲੋਂ ਵੀ ਆਪਣੇ sultanpur lodhi ਹਲਕੇ ਤੋਂ ਟਿਕਟ ਦੀ ਦਾਅਵੇਦਾਰੀ ਰੱਖੀ ਜਾ ਰਹੀ ਸੀ, ਪਰ ਟਿਕਟ ਜਿਹੜੀ ਹਾਈ ਕਮਾਂਡ ਨੇ ਤੁਹਾਨੂੰ ਦਿੱਤੀ ਆ, ਤੇ ਹੁਣ ਤੁਹਾਡਾ ਜਿਹੜਾ ਆਪਣੇ ਆਪ ਦਾ ਤੁਸੀਂ ਮੁਕਾਬਲਾ rana inder pratap ਦੇ ਨਾਲ ਸਮਝਦੇ ਹੋ, ਕਿਉਂਕਿ ਅੱਜ ਉਹਨਾਂ ਨੇ ਆਪਣਾ ਆਜ਼ਾਦ ਕੈਂਡੀਡੇਟ ਵੱਲੋਂ ਚੋਣ ਲੜਨ ਦਾ ਐਲਾਨ ਕਰ ਦਿੱਤਾ?
ਪਹਿਲੀ ਗੱਲ ਤੇ ਟਿਕਟਾਂ ਕੋਈ ਖੇਡ ਨਹੀਂ, ਬੱਸ ਦੀਆਂ ਟਿਕਟਾਂ ਨਹੀਂ ਵੀ ਜਿਹੜਾ ਮਰਜ਼ੀ ਉੱਠ ਕੇ ਮੰਗ ਲਵੇ। ਕੋਈ ਕੁਛ ਕੰਮ ਕੀਤੇ ਹੋਣੇ ਚਾਹੀਦੇ, ਪਰਿਵਾਰ ਉਹ ਦੇਖਦੀ ਪਾਰਟੀ, ਵਰਕਰ ਦੇਖਦੀ ਪਾਰਟੀ, ਕੋਈ ਇੱਦਾਂ ਨਹੀਂ ਉੱਠ ਕੇ ਵੀ ਜੇ ਪੈਸਾ ਜ਼ਿਆਦਾ ਤੇ ਆਪਾਂ ਕਦੋਂ ਵੀ ਟਿਕਟ ਮੰਗ ਲਈਏ ਤੇ ਕਰ ਲਈਏ। ਇਹ ਤੇ ਲੋਕਾਂ ਨੂੰ ਪਤਾ, ਲੋਕਾਂ ਨੂੰ ਤੁਸੀਂ ਪੁੱਛੋ, ਲੋਕਾਂ ਨੂੰ ਸਾਰਾ ਕੁਝ ਲੋਕ ਦੱਸ ਦੇਣਗੇ। ਅੱਜ ਉੱਠ ਕੇ ਇਹ ਆਜ਼ਾਦ ਲੜਨ ਹੋਏ ਤੇ ਬੰਦੇ ਦੀ ਆਪਣੀ ਆਪਣੀ ਇੱਛਾ ਆ, ਔਰ ਇਹ ਉੱਠ ਕੇ 2 ਮਹੀਨਿਆਂ ਦੇ ਵਿੱਚ ਇੱਥੇ ਫਿਰ ਕੇ ਤੇ ਕਹਿ ਦੇਣਗੇ ਵੀ ਅਸੀਂ ਬੜੀ ਬਦਲਾਅ ਲਿਆਂਦਾ। ਇਹੋ ਇੰਦਰ ਪ੍ਰਤਾਪ ਆ, 2004 ਦੇ ਵਿੱਚ ਇਲੈਕਸ਼ਨ ਲੜੀ ਐਮਪੀ ਦੀ, ਉਸ ਤੋਂ ਬਾਅਦ ਟੈਲੀਫੋਨ ਨੰਬਰ ਬੰਦ ਹੋ ਗਿਆ ਸੀ। ਲੋਕ ਸਭ ਜਾਣਦੇ ਆ, ਲੋਕਾਂ ਨੂੰ ਸਭ ਪਤਾ। ਇਹ ਤੇ ਆ ਮਿੱਲ ਦੇ ਵਰਕਰ 400 300-400 ਬੰਦਾ ਤੁਰਿਆ ਫਿਰਦਾ, ਇਹਨਾਂ ਦੇ ਕਰਿੰਦੇ ਤੁਰੇ ਫਿਰਦੇ ਆ। ਸਾਡੇ ਜਿਹੜੇ ਆ ਆਮ ਲੋਕ, ਜਿਹੜੇ ਵੋਟਰ ਆ, ਜਿਹੜੇ ਸਪੋਰਟਰ ਆ, ਉਹ ਇਲੈਕਸ਼ਨ ਲੜ ਰਹੇ ਆ। ਇਹਨਾਂ ਨੇ ਲੜਨੀ ਆ ਪੈਸੇ ਦੇ ਜ਼ੋਰ 'ਤੇ ਤੇ ਇਹਦੇ ਮਿਲ ਦੇ ਕਰਿੰਦਿਆਂ ਦੇ ਜ਼ੋਰ 'ਤੇ। ਇਹਨੂੰ ਕੋਈ ਹਿੰਮਤ ਆ ਤੇ ਆਪ ਲੜ ਕੇ ਵਿਖਾਵੇ, ਇਕੱਲਾ ਮੇਰੇ ਵਾਂਗੂ ਲੜ ਕੇ ਵਿਖਾਵੇ ਵੀ ਜਿਹੜੇ ਵਰਕਰ ਜਿਹੜੇ ਨਾਲ ਚੱਲਣ, ਉਹਨਾਂ ਤੋਂ ਬਗੈਰ ਇਕੱਲੇ ਇਕੱਲੇ ਘਰਾਂ 'ਚ ਤੋਰੇ ਆ ਮਿੱਲ ਦੇ ਬੰਦੇ ਵੀ ਆ ਵੇਖੋ ਜੀ, ਆ ਵੋਟ ਪੈਸੇ ਨਾਲ ਮਿਲਣੀ ਆ, ਕਿੱਦਾਂ ਮਿਲਣੀ ਆ। ਇਹ ਲੋਕ ਇਹ ਤੋਂ ਬਗੈਰ ਇਲੈਕਸ਼ਨ ਨਹੀਂ ਲੜ ਸਕਦੇ, ਨਾ ਜਿੱਤ ਸਕਦੇ।
ਕੁਝ ਕਾਂਗਰਸੀ ਵਰਕਰ ਵੀ ਨੇ ਜਿਹੜੇ ਤੁਹਾਡੇ ਨਾਲ ਪਹਿਲਾਂ ਹੁੰਦੇ ਸੀ, ਹੁਣ ਅੱਜ rana inder pratap ਦੇ ਨਾਲ ਦਿਖ ਰਹੇ ਔਰ ਕਿਹਾ ਜਾ ਰਿਹਾ ਕਿ ਪਰਚੇ ਸਾਡੇ ਉੱਤੇ ਕਰਾਏ ਗਏ ਆ। ਕੀ ਕਹਿਣਾ ਚਾਹੁੰਦੇ ਹੋ?
ਇਹ ਤੇ ਉਹੀ ਜਿਹੜੇ ਕਈ ਵਰਕਰ ਹੁੰਦੇ ਨਾ, ਜਿਨ੍ਹਾਂ ਦਾ 5 ਸਾਲ ਕੰਮ ਲੈਣੇ ਆ, ਹਰ ਬੰਦਾ ਇੱਕੋ ਜਿਹਾ ਨਹੀਂ ਹੁੰਦਾ। ਜਿਹੜੇ ਤਾਂ ਸਹੀ ਬੰਦੇ ਆ ਉਹ ਤਾਂ ਉੱਥੇ ਹੀ ਖੜ੍ਹੇ ਆ। ਇਹ ਤਾਂ ਕੁਛ ਬੰਦੇ ਆ ਜਿਹੜੇ ਕੁਛ ਪਰਸੈਂਟ, ਐਵੇਂ ਕਹਿ ਦਈਏ 5-7 ਬੰਦੇ ਜਿਹੜੇ ਆ ਉਹ ਨਾਲ ਆ, ਬਾਕੀ ਕੋਈ ਨਾਲ ਆ। ਪਾਰਟੀ ਦਾ ਜਿਹੜਾ ਬੜਾ ਵੱਡਾ ਇੱਕ ਕਾਡਰ ਹੁੰਦਾ। ਬਾਕੀ ਵਰਕਰਾਂ ਨੂੰ ਪੁੱਛ ਲਓ ਤੁਸੀਂ, ਵਰਕਰ ਜਿਹੜੇ ਆ ਨਾ, ਉਹਨਾਂ ਨੂੰ ਵਰਕਰਾਂ ਨੂੰ, ਜਿਹੜੇ ਆਮ ਲੋਕਾਂ ਨੂੰ, ਆਮ ਪਿੰਡਾਂ ਦੇ ਕਾਂਗਰਸੀ ਵਰਕਰਾਂ ਨੂੰ ਪੁੱਛ ਲਓ ਉਹ ਕੀ ਚਾਹੁੰਦੇ ਆ।
ਉਹ ਤਾਂ ਲੋਕਾਂ ਵੱਲੋਂ ਤੁਸੀਂ ਹਲਕੇ ਦੇ ਵਿੱਚ ਐਕਟੀਵਿਟੀਜ਼ ਤੇਜ਼ ਕੀਤੀਆਂ ਹੋਈਆਂ, ਪਹਿਲਾਂ ਵੀ ਤੁਹਾਡੇ ਵੱਲੋਂ ਐਕਟੀਵਿਟੀ ਕੀਤੀਆਂ ਜਾਂਦੀਆਂ ਸੀ, ਕਿੱਦਾਂ ਦਾ ਹੁੰਗਾਰਾ ਮਿਲ ਰਿਹਾ ਪਿੰਡਾਂ ਵਿੱਚ?
ਬਹੁਤ ਵਧੀਆ, ਮੈਂ ਕਹਿੰਦਾ ਵੀ 5 ਸਾਲ ਹੀ ਅਸੀਂ ਤਾਂ ਇਹ ਨਹੀਂ ਵੀ ਹੁਣ ਆ ਕੇ ਇਲੈਕਸ਼ਨ ਆ ਗਈ ਹੈ ਤੇ ਬਰਸਾਤੀ ਡੱਡੂ ਵਾਂਗੂ ਜਿੱਦਾਂ ਨਿਕਲਦੇ ਨਿਕਲ ਆਉਣੇ। ਇਹ ਤੇ 5 ਸਾਲ ਹੀ ਲੋਕਾਂ ਦੇ ਵਿੱਚ ਰਹੇ ਆ। ਲੋਕੀ ਇਸ ਚੀਜ਼ ਦਾ ਜਿਹੜਾ ਮੰਨਦੇ ਵੀ ਆ ਔਰ ਲੋਕ ਬਹੁਤ ਵਧੀਆ ਰਿਸਪੌਂਸ ਦੇ ਰਹੇ ਆ ਔਰ ਬੜੀ ਵਧੀਆ। ਮੈਂ ਕਹਿੰਦਾ ਜੇ ਇਹ ਸਮਝਦੇ ਆ ਵੀ ਅਸੀਂ ਆਜ਼ਾਦ ਲੜਨੀ ਆ ਤਾਂ ਫਿਰ ਕਾਂਗਰਸ ਟਿਕਟ ਕਪੂਰਥਲਾ ਵਾਲੀ ਵੀ ਛੱਡ ਦੇਣ। ਇਹ ਉੱਦਾਂ ਦੇ ਮੈਂ ਪਿੱਛੇ ਜਿਹੇ ਇੰਟਰਵਿਊ ਸੁਣੀ ਰਾਣਾ ਜੀ ਦੀ, ਕਹਿੰਦੇ ਅਸੀਂ ਤਾਂ ਬਹੁਤ ਕਾਂਗਰਸ ਪਾਰਟੀ ਦਾ ਫਿਕਰ ਆ ਸਾਨੂੰ ਬਹੁਤ ਜ਼ਿਆਦਾ, ਜਿਹੜੇ ਸਾਡੇ ਖੂਨ 'ਚ ਕਾਂਗਰਸੀ, ਅਸੀਂ ਖਾਨਦਾਨੀ ਕਾਂਗਰਸੀ ਹਾਂ। ਫਿਰ ਕਾਂਗਰਸ ਦੀ ਵਿਰੋਧਤਾ ਕਰਦੇ ਆ ਪਾਰਟੀ ਦੇ, ਉਹ ਵੀ ਟਿਕਟ ਛੱਡ ਦੇਣ ਤੇ ਆਰਾਮ ਨਾਲ ਆਜ਼ਾਦ ਲੜਨ ਜਾਂ ਹੋਰ ਕਿਸੇ ਪਾਰਟੀ ਜਾਣ। ਇਹ ਤੇ ਦੋ ਗੱਲਾਂ ਨਹੀਂ ਨਾ ਚੱਲਣੀਆਂ।
ਤੁਸੀਂ ਆਪਣਾ ਮੁੱਖ ਮੁਕਾਬਲਾ ਕਿਹਦੇ ਨਾਲ ਦੇਖਦੇ ਹੋ sultanpur lodhi ਵਿੱਚ?
ਕਿਸੇ ਨਾਲ ਨਹੀਂ। ਮੈਂ ਵੇਖਦਾ ਵੀ ਜਿਹੜਾ ਇਹ ਦੂਜੇ ਤੀਜੇ ਨੰਬਰ 'ਤੇ ਆਉਣ ਦੀ ਗੱਲ ਕਰਨਗੇ, ਇਹ ਜਿਹੜਾ ਮੁਕਾਬਲਾ ਇਹਨਾਂ ਦਾ ਆਪਸ ਦੇ ਵਿੱਚ ਆ ਵੀ ਦੂਜੇ ਤੀਜੇ ਨੰਬਰ 'ਤੇ ਕਿਹੜਾ ਆਉਂਦਾ, ਇਹਨਾਂ 'ਚੋਂ ਕੋਈ ਵੀ ਮੈਂ ਨਹੀਂ ਸਮਝਦਾ ਵੀ ਕੋਈ ਮੁਕਾਬਲੇ 'ਤੇ ਕੋਈ ਹੈਗਾ। ਇਹ ਲੋਕ ਤੇ ਸਿਰਫ ਤੇ ਸਿਰਫ ਆ ਬੋਰਡ ਲਾ ਕੇ ਨਹੀਂ ਨਾ ਕੈਂਡੀਡੇਟ ਬਣਿਆ ਜਾਂਦਾ ਜਾਂ ਆਪਾਂ ਮਸ਼ਹੂਰੀ ਕਰਕੇ ਜਾਂ ਐਡਾਂ ਦੇ ਕੇ, ਇਹ ਤੇ ਸਿਰਫ ਲੋਕਾਂ ਦੇ ਮਨਾਂ ਦੇ ਵਿੱਚ ਵਸਣਾ ਚਾਹੀਦਾ, ਫਿਰ ਬੰਦਾ।
ਤੁਹਾਨੂੰ ਆਪਣੇ ਵਿਕਾਸ ਕਾਰਜਾਂ ਦੇ ਉੱਤੇ ਇੰਨਾ ਵਿਸ਼ਵਾਸ ਹੈ ਕਿ ਲੋਕ ਤੁਹਾਨੂੰ ਫਿਰ ਬਹੁਮਤ ਦੇ ਕੇ ਭੇਜਣਗੇ ਵਿਧਾਨ ਸਭਾ?
ਬਿਲਕੁਲ, ਲੋਕਾਂ ਵਿਕਾਸ ਕਾਰਜਾਂ 'ਤੇ ਪਲੱਸ ਲੋਕਾਂ ਨੂੰ ਪਤਾ ਵੀ ਸਾਡਾ ਆਪਣਾ ਸਾਡੇ ਵਿੱਚ ਰਹਿਣ ਵਾਲਾ, ਸਾਡੇ ਵਿੱਚ ਰਹਿਣ ਵਾਲਾ ਪਰਿਵਾਰ ਆ ਔਰ ਸਾਡੇ ਵਰਗਾ ਪਰਿਵਾਰ ਆ। ਇਹ ਨਹੀਂ ਵੀ ਬਾਹਰੋਂ ਆਏ ਆ, ਜਿੱਦਾਂ ਨਹੀਂ ਇਹ ਹਰੀਕੇ ਝੀਲ 'ਤੇ ਸਾਈਬੇਰੀਅਨ ਬਰਡ ਨਹੀਂ ਆਉਂਦੇ ਅੱਜ ਕੱਲ੍ਹ ਜਿਹੜੇ, ਉਹ ਜਦੋਂ ਪ੍ਰਵਾਸੀ ਪੰਛੀ ਆਉਂਦੇ ਆ, ਇਹ ਪ੍ਰਵਾਸੀ ਸੈਲਾਨੀ, ਇਹ ਪ੍ਰਵਾਸੀ ਸਿਆਸੀ ਆ ਲੋਕ ਜਿਹੜੇ ਸਿਰਫ ਤੇ ਸਿਰਫ ਕੁਛ ਸਮਾਂ ਚੋਣਾਂ ਦੇ ਬਾਹਰ ਨਿਕਲਦੇ ਆ, ਉਸ ਤੋਂ ਬਾਅਦ ਫਿਰ ਗਾਇਬ ਹੋ ਜਾਂਦੇ।
ਇੱਕ ਇੰਟਰਵਿਊ ਵਿੱਚ ਰਾਣਾ ਜੀ ਕਹਿ ਰਹੇ ਸੀ ਕਿ ਉਹਨੂੰ ਮੰਤਰੀ ਬਣਨ ਦੀ ਕਾਹਲੀ ਤੇ ਇਹਨੂੰ ਐਮਐਲਏ ਬਣਨ ਦੀ ਕਾਹਲੀ। ਕੀ ਦੇਖਦੇ ਹੋ ਵੀ ਰੰਜਿਸ਼ਾਂ ਨਾਲ ਕੀਤਾ ਜਾ ਰਿਹਾ, ਕੀ ਕੀਤਾ ਜਾ ਰਿਹਾ?
ਇਹ ਤੇ ਸਭ ਕੁਝ ਨਾ ਦੇਖੋ ਹੰਕਾਰ, ਜਿਹੜੀ ਮੈਂ ਔਰ ਹੰਕਾਰ, ਇਹ ਗੁਰੂ ਨਾਨਕ ਸਾਹਿਬ ਦੀ ਧਰਤੀ ਆ, ਇੱਥੇ ਹੰਕਾਰ ਜਿਹੜਾ ਕਿਸੇ ਦਾ ਵੀ ਨਹੀਂ ਚੱਲਦਾ ਔਰ ਇਹਨਾਂ ਦਾ ਵੀ ਹੰਕਾਰ ਇੱਥੋਂ ਹੀ ਟੁੱਟੂਗਾ।